ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਨਵੀਂ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੌਬ ਦੇ ਨਾਲ ਸੰਬੰਧਿਤ। ਪਿਛਲੇ ਦਿਨੀ ਆਪਾਂ ਜਿਹੜੀ ਕੱਲ੍ਹ ਇੱਕ ਵੀਡੀਓ ਜਿਹੜੀ ਪਾਈ ਸੀ, ਉਹ ਬਦਲੀਆਂ ਦੇ ਸੰਬੰਧ ਵਿੱਚ ਪਾਈ ਸੀ। ਇਸ ਤੋਂ ਪਹਿਲਾਂ ਆਪਾਂ ਜਿਹੜੀ ਹੈਗੀ ਆ ਉਹ ਉਨਾਹਠ ਚੁਰਾਨਵੇਂ ਦੀ ਸਿਲੈਕਸ਼ਨ ਲਿਸਟ ਪਾਈ ਸੀ। ਤਾਂ ਅੱਜ ਜਿਹੜੀ ਵੀਡੀਓ ਪਾਈ ਹੈ, ਉਹ ਹੈਗੀ ਜੀ ਆਪਣੇ ਤੇਈ ਬਾਨਵੇਂ ਮਿਸਮੈਚ ਡਾਟਾ ਤੇ ਛਿਆਹਠ ਪੈਂਤੀ ਜਿਹੜੀ ਹੈ ਈਟੀਟੀ ਕੇਡਰ ਦੀ ਬਦਲੀ ਸੰਬੰਧੀ ਜਿਹੜੀ ਉਹ ਅੱਜ ਵੀਡੀਓ ਪਾ ਰਹੇ ਹਾਂ ਆਪਾਂ। ਕਿਰਪਾ ਕਰਕੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਜਿੰਨੇ ਵੀ ਜਿਹੜੇ ਦੋਸਤ ਮਿੱਤਰ ਨੇ ਉਹ। ਤਾਂ ਜਿੰਨਾ ਵੀ ਕੈਂਡੀਡੇਟ ਦਾ ਡਾਟਾ ਮਿਸਮੈਚ ਸੀਗਾ, ਉਹਨਾਂ ਨੂੰ ਬਦਲੀ ਕਰਾਉਣ ਦਾ ਮੌਕਾ ਨਹੀਂ ਮਿਲਿਆ ਸੀ, ਉਹਨਾਂ ਨੂੰ ਵੀ ਦਿੱਤਾ ਜਾ ਰਿਹਾ ਹੈ ਤੇਈ ਬਾਨਵੇਂ ਨੂੰ ਤੇ ਛਿਆਹਠ ਪੈਂਤੀ ਨੂੰ। ਤਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਵਿਭਾਗ ਵੱਲੋਂ ਬਦਲੀਆਂ ਦੇ ਅਗਲੇ ਗੇੜ ਦੌਰਾਨ ਛਿਆਹਠ ਪੈਂਤੀ ਅਧੀਨ ਨਿਯੁਕਤ ਹੋਏ ਈਟੀਟੀ ਟੀਚਰ, ਜਿਨ੍ਹਾਂ ਦਾ ਪਰਖ ਕਾਲ ਅਜੇ ਕਲੀਅਰ ਨਹੀਂ ਹੈ, ਨੂੰ ਸਰਕਾਰ ਵੱਲੋਂ ਕੀਤੇ ਫੈਸਲੇ ਅਨੁਸਾਰ ਬਦਲੀ ਕਰਾਉਣ ਲਈ ਇੱਕ ਸਪੈਸ਼ਲ ਮੌਕਾ ਦਿੱਤਾ ਜਾ ਰਿਹਾ ਜੀ। ਹਾਲਾਂਕਿ ਉਹਨਾਂ ਚਲੋ ਪਰਖ ਕਾਲ ਨਹੀਂ ਸਮਾਂ ਹੋਇਆ, ਪਰ ਦੋ ਸਾਲ ਉਹਨਾਂ ਦੀ ਸਟੇ ਜਿਹੜੀ ਉਹ ਕੰਪਲੀਟ ਹੋ ਚੁੱਕੀ ਹੈ। ਇਸ ਤਰ੍ਹਾਂ ਹੀ ਜਿਹੜੇ ਹੈਗੇ ਤੇਈ ਬਾਨਵੇਂ ਦੇ, ਉਹਨਾਂ ਦਾ ਵੀ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਹੈ, ਉਹਨਾਂ ਨੂੰ ਵੀ ਇਹ ਮੌਕਾ ਦਿੱਤਾ ਜਾ ਰਿਹਾ। ਤਾਂ ਪਰ ਥੋੜ੍ਹਾ ਜਿਹਾ ਇਹ ਜਿਹੜਾ ਬਦਲੀ ਕਰਾਉਣ ਦਾ ਮੌਕਾ ਸਿਰਫ ਉਹ ਥੋੜ੍ਹੇ ਜਿਹੇ ਸਮੇਂ ਲਈ ਹੀ ਦਿੱਤਾ ਜਾ ਰਿਹਾ। ਜਿਹੜੇ ਅਧਿਆਪਕ ਜੋ ਬਦਲੀ ਕਰਾਉਣਾ ਚਾਹੁੰਦੇ ਹਨ, ਉਹ ਈ ਪੰਜਾਬ ਪੋਰਟਲ 'ਤੇ ਲੌਗਇਨ ਕਰਕੇ ਬਦਲੀ ਜਨਰਲ ਡਿਟੇਲ, ਇਹ ਸਾਰਾ ਡਾਟਾ ਭਰ ਕੇ ਚਾਰ ਨੌ ਦੋ ਹਜ਼ਾਰ ਚੌਵੀ ਨੂੰ ਭਰ ਸਕਦੇ ਹਨ। ਸਿਰਫ ਇੱਕ ਦਿਨ ਦਾ ਹੀ ਸਮਾਂ ਜਿਹੜਾ ਉਹ ਦਿੱਤਾ ਗਿਆ। ਦਸਤਖਤ ਕਰਵਾ ਕੇ ਬਦਲੀ ਲਈ ਬੇਨਤੀ ਕਰਦੇ ਸਮੇਂ ਡਾਟਾ ਭਰਿਆ ਜਾਣਾ ਹੈ, ਉਸ ਨੂੰ ਤਸਦੀਕ ਡੀ ਡੀ ਓ ਵੱਲੋਂ ਮਿਤੀ ਪੰਜ ਨੌ ਨੂੰ ਹੀ ਕੀਤੀ ਜਾਣੀ ਹੈ। ਇਸ ਮੰਤਵ ਲਈ ਡੀ ਡੀ ਓ ਈ ਪੰਜਾਬ ਪੋਰਟਲ 'ਤੇ ਲੌਗਇਨ ਕਰਕੇ ਸਟਾਫ ਮੀਨੂ ਵਿੱਚ ਇਹ ਸਾਰੀ ਉਹ ਡਿਟੇਲ ਦੇ ਵਿੱਚ ਆ ਗਿਆ ਜੀ। ਠੀਕ ਹੈ ਜੀ, ਇਹ ਜਿਨ੍ਹਾਂ ਵੱਲੋਂ ਹੈ। ਪਰ ਫਿਲਹਾਲ ਜਿਹੜਾ ਹੈਗਾ ਉਹ ਛਿਆਹਠ ਪੈਂਤੀ ਨੂੰ ਬਦਲੀ ਕਰਾਉਣ ਦਾ ਇੱਕ ਚਾਂਸ ਹੈ ਜਿਹੜਾ ਉਹ ਦਿੱਤਾ ਜਾ ਰਿਹਾ। ਅਤੇ ਹਾਲਾਂਕਿ ਸਿਰਫ ਇੱਕ ਦਿਨ ਹੈ, ਇੱਕ ਦਿਨ ਦੇ ਵਿੱਚ ਤਾਂ ਫਿਲਹਾਲ ਇਹ ਸਾਰਾ ਕੁਝ ਸੰਭਵ ਨਹੀਂ ਹੈ, ਕਿਉਂਕਿ ਹੋ ਸਕਦਾ ਹੈ ਸਮਾਂ ਜਿਹੜਾ ਤਾਂ ਵਧਾਇਆ ਜਾਵੇ। ਫਿਲਹਾਲ ਇੱਕ ਦਿਨ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ ਛਿਆਹਠ ਪੈਂਤੀ ਵਾਸਤੇ ਕੈਂਡੀਡੇਟਸ ਵਾਸਤੇ, ਉਹ ਆਪਣੀ ਬਦਲੀ ਜਿਹੜੀ ਆ ਉਹ ਅਪਲਾਈ ਕਰ ਸਕਦੇ ਹੋ। ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ, ਖਾਸ ਕਰ ਜਿਹੜੇ ਈਟੀਟੀ ਕੇਡਰ ਦੇ ਜਾਂ ਜਿੰਨੇ ਵੀ ਹੋਰ ਇਸ ਬਦਲੀ ਨਾਲ ਸੰਬੰਧਿਤ ਜੁੜੇ ਹੋਏ ਆ ਤੇਈ ਬਾਨਵੇਂ ਦੇ, ਜਾਂ ਜਿਹੜੇ ਇੱਕ ਲੈਕਚਰਾਰ ਹੈਗੇ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਵੀ ਇਹ ਪੋਸਟਾਂ ਆਈਆਂ ਜਿਹੜੀਆਂ ਹੈਗੀਆਂ ਟ੍ਰਾਂਸਫਰ ਆਈ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨੂੰ ਜਿਹੜਾ ਹੈਗਾ ਉਹ ਇਸ ਲਿੰਕ ਨਾਲ ਜੋੜੋ, ਤਾਂ ਕਿ ਹੋਰਨਾਂ ਨੂੰ ਵੀ ਜਿਹੜੀ ਇਹ ਜਾਣਕਾਰੀ ਵੱਧ ਤੋਂ ਵੱਧ ਮਿਲ ਸਕੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।